ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਲਓ ਵੀ ਅੱਜ ਹੋ ਗਈ ਆ ਤਰੀਕ 23 ਤੇ ਅੱਜ ਆਪਾਂ ਚੱਲੇ ਆ ਆਪਣੇ ਜਿਹੜੇ ਕੰਮ ਚੱਲਣ ਡਿਆ, ਸਪੇਅਰ ਪਾਰਟ ਦਾ ਸਮਾਨ ਲੈਣ ਚੱਲੇ ਆ ਆਪਾਂ। ਰਿਪੇਅਰ ਦਾ ਕੰਮ ਚੱਲਦਾ ਸੀ ਤੇ ਅੱਜ ਬੰਦਿਆਂ ਨੇ ਛੁੱਟੀ ਮਾਰੀ ਸੀ ਤੇ ਮੈਂ ਕਿਹਾ ਚਲੋ ਆਪਾਂ ਅੱਜ ਲੁਧਿਆਣੇ ਚੱਲਦੇ ਆ, ਸਮਾਨ ਲੈ ਕੇ ਆਉਣੇ ਆ। ਸਰਵਿਸ ਦਾ ਵੀ ਲਿਆਉਣਾ ਸਮਾਨ, ਬੈਰਿੰਗ ਬੂਰਿੰਗ ਲੈ ਕੇ ਆਉਣੇ ਆ, ਬੈਲਟਾਂ ਬੁਲਟਾਂ। ਤੇ ਮੈਂ ਕਿਹਾ ਚਲੋ ਆਪਾਂ ਦਰਸ਼ਕ ਵੀਰਾਂ ਨਾਲ ਵੀ ਵੀਡੀਓ ਸਾਂਝੀ ਕਰੀਏ, ਉਹਨਾਂ ਨੂੰ ਵੀ ਸਮਾਨ ਦਾ ਇੱਕ ਵਾਰੀ ਚਾਨਣਾ ਪਵਾ ਦਈਏ ਵੀ ਕੀ ਕੀ ਲੈਸ ਮਿਲਦਾ ਵਾ। ਗਰੀਸ ਵਗੈਰਾ ਵੀ ਲੈ ਕੇ ਆਉਣੀ ਆ, ਸਾਰਾ ਕੁਝ ਲੈ ਕੇ ਆਵਾਂਗੇ। ਤੇ ਹੁਣ ਆਪਾਂ ਰਵਾਨਗੀ ਕਰਤੀ ਆ, 8:30 ਹੋ ਗਏ ਆ, 8:15 ਆਪਾਂ ਘਰ ਤੋਂ ਨਿਕਲੇ ਸੀ ਤੇ 1.5-2 ਘੰਟੇ ਦੀ ਡਰਾਈਵ ਆਪਣੀ ਪਿੰਡ ਤੋਂ, ਯਾਨੀ 70 ਕਿਲੋਮੀਟਰ ਪੈਂਦਾ ਲੁਧਿਆਣਾ। ਤੇ ਆਪਾਂ ਹੁਣ ਜਾ ਕੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੋ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾ ਕੇ ਦੁਕਾਨ ਦੇ ਵਿੱਚ, ਇਹ ਹਾਰਡਵੇਅਰ ਦੀ ਦੁਕਾਨ ਪ੍ਰੇਮ ਦੇ ਜਾਵਾਂਗੇ ਆਪਾਂ, ਉਦੋਂ ਨਟ ਬੋਲਟ ਵੀ ਲਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਕੀ ਕੀ ਰੇਟ ਮਿਲਿਆ ਵੀ ਤੁਹਾਨੂੰ ਵੀਡੀਓ ਦੱਸਦੇ ਆ। ਤੇ ਵੀਡੀਓ ਨੂੰ ਦੇਖਿਓ ਐਂਡ ਤੱਕ। ਆਓ ਮਿਲਦੇ ਆ ਲੁਧਿਆਣੇ। ਲਓ ਜੀ ਮਿੱਤਰੋ, ਹੋ ਗਈ ਐਂਟਰੀ ਆਪਣੀ ਲੁਧਿਆਣੇ ਸ਼ਹਿਰ। ਐਂਟਰੀ ਹੋ ਗਈ ਆ ਜੀ ਆਪਣੀ। ਪਹਿਲਾਂ ਆਪਾਂ ਚੱਲਾਂਗੇ ਜੀ ਢੋਲੇ ਵਾਲੇ ਚੌਂਕ। ਢੋਲੇ ਵਾਲੇ ਚੌਂਕ ਚੋਂ ਪਹਿਲਾਂ ਸਰਵਿਸ ਦਾ ਸਮਾਨ ਲੈ ਕੇ ਆਵਾਂਗੇ, CL, ਦੂਸਰਾ ਆਪਣਾ 1540 ਦਾ ਮੋਬਲ ਤੇ ਨਾਲ ਗਰੀਸ ਦਾ ਪਤਾ ਕਰਦੇ ਆ ਕੀ ਰੇਟ ਆਪਾਂ ਨੂੰ ਪੈਂਦੀ ਆ ਉੱਥੋਂ। ਪਹਿਲਾਂ ਆਪਾਂ ਢੋਲੇ ਵਾਲੇ ਚੌਂਕ ਚੱਲਦੇ ਆ, ਵੀਡੀਓ ਦੇ ਨਾਲ ਨਾਲ ਬਣੇ ਰਹੋ। ਦਿਖਾਉਂਦੇ ਤੁਹਾਨੂੰ ਢੋਲੇ ਵਾਲੇ ਚੌਂਕ ਦਾ ਰਿਵਿਊ, ਕੀ ਰੇਟ ਮਿਲਦਾ, ਲੋਕਲ ਨਾਲੋਂ ਕਿੰਨਾ ਫਰਕ ਰਹਿੰਦਾ ਤੇਲ ਦੇ ਵਿੱਚ, ਗਰੀਸ ਦੇ ਵਿੱਚ, ਸਾਰਾ ਦੱਸਾਂਗੇ। ਆਓ ਚੱਲੀਏ ਢੋਲੇ ਵਾਲੇ ਚੌਂਕ।
ਮਾੜੀ ਜੱਟ ਦੀ ਹਿੰਡ ਕੁੜੇ ਨੀ, ਟਿੱਬਿਆਂ ਦੇ ਵਿੱਚ ਮੁੰਡੇ ਪਏ ਨੇ।
ਕੱਢਣਾ ਹਲੇ ਅਸੀਂ ਉੱਧਰ, ਕੱਢਣਾ ਇਹਨੂੰ ਅਸੀਂ ਉੱਧਰ। ਭਲਵਾਨ, 4 ਇੰਚੀ ਪਟਾ, 15 ਫੁੱਟ। ਬੈਰਿੰਗ ਵੀ ਹੋ ਗਏ ਆਪਣੇ।
ਹਾਂਜੀ।
30 ਬੈਰਿੰਗ ਹੋ ਗਏ ਤੇ ਬਾਕੀ ਮੋਬਲ ਫਿਲਟਰ, ਡੀਜ਼ਲ ਫਿਲਟਰ, 2170 ਬੈਲਟ ਵੀ ਹੋ ਗਈ ਹੈ। ਨਟ ਰਹਿ ਗਏ, ਬਾਕੀ ਨਟ ਲੈਣੇ ਥੱਲੇ ਆਉਣੇ ਨਾ। ਠੀਕ ਹੈ। ਇੱਧਰ ਮੁੰਡਾ ਪਟਾ ਕੱਟੀ ਜਾਂਦਾ ਵਾ, ਕੰਮ ਪੂਰਾ 30 ਤੇ ਸਮਾਨ ਸਾਰਾ ਓਕੇ। ਇਹ ਦਿਖਾ ਦੇ ਇੱਕ ਵਾਰੀ ਦਰਸ਼ਕਾਂ ਨੂੰ ਸਾਰੇ ਸਪਰਿੰਗ ਸਪਰੁੰਗ ਵੀ।
ਆਹ ਲੈ ਜੁਗਾੜ। ਰੇਟ ਤੇ ਕਿੰਨਾ ਭਲਾ? 317।
ਰੇਟ MRP ਇੱਥੇ ਸੀਗੀ।
387 ਰੁਪਏ MRP, ਪਰ ਆਪਾਂ ਨੂੰ 80 ਰੁਪਏ ਦਾ ਬੈਰਿੰਗ ਮਿਲਿਆ। 80 ਰੁਪਏ ਦਾ। ਓਰੀਜਨਲ ਬਾਰਕੋਡ ਲੱਗਾ, ਸਕੈਨ ਕਰ ਸਕਦੇ। ਆਹ ਦੂਜੀਆਂ ਡੱਬੀ, ਕੱਲੀ ਕੱਲੀ ਡੱਬੀ ਪੈ ਜਾਂਦੀ। ਪੂਰਾ ਕ੍ਰੌਪ ਹੈ। ਚੋਬਰੋ ਕਰੋ ਚੈੱਕ ਕਿਸਾਨ ਭਰਾਵੋ, ਆਹ ਦੇਖੋ FK ਦੇ ਓਰੀਜਨਲ ਬਾਰਕੋਡ ਲੱਗੇ ਹੋਏ। ਸਾਰਾ ਸਮਾਨ ਪਿਆ, ਮੱਕੀ ਮੁੱਕੀ ਵਾਲਾ ਜੋ ਗੁੱਲਾ, ਸਪਰਿੰਗ ਸਪਰੂੰਗ, ਪੂਰੀ ਧਾਕੜ ਪੈਂਦੀ ਇੱਕੋ ਦੁਕਾਨ 'ਚੋਂ, ਪ੍ਰੇਮ ਹਾਰਡਵੇਅਰ। ਆਹ ਵੇਖੋ ਇੱਥੇ ਮੱਕੀ ਵਾਲੇ ਆ ਪਿਆ ਗਰਾਰੇ, ਆਹ 17 ਦੰਦਿਆਂ ਵਾਲਾ ਪਿਆ ਗਰਾਰਾ, ਟੈਂਪਰ। ਆਹ NBC ਵਾਲਾ ਪਿਆ ਜੁਗਾੜ ਸਾਰਾ, NBC। ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਆਪਣਾ ਸਮਾਨ ਹੁਣ ਥੋੜ੍ਹਾ ਹੀ ਰਹਿ ਗਿਆ, ਬਾਕੀ ਆਪਾਂ ਸਕਰੈਚ ਕਰੀ ਜਾਂਦੇ ਉੱਪਰ। ਪਟੇ ਪੁਟੇ ਪਏ ਇੱਧਰ, ਨਟ ਹੀ ਨਟ, ਮੋਟੇ ਤੋਂ ਮੋਟਾ, ਪਤਲੇ ਤੋਂ ਪਤਲਾ, ਜਦੋਂ ਮਰਜ਼ੀ ਨਟ ਚੱਕੋ। ਵੇਖੋ ਟਿੰਬਰੀਆਂ, ਮਾੜੇ ਬੰਦੇ ਦੇ ਸਾਈਜ਼ ਜਿਹੜੇ ਨਟ ਆ। ਇਦਾਂ ਦੇ ਤਿੰਨ ਚਾਰ ਫਲੋਰ ਆ ਇਹਨਾਂ ਦੇ। ਇੱਧਰ ਪਏ ਆ ਸਪੇਸਰ ਵਗੈਰਾ, ਹਰੇਕ ਤਰ੍ਹਾਂ ਦਾ ਮਾਲ, ਕੋਈ ਸ਼ੈ ਹੈ ਹੀ ਨਹੀਂ ਜਿਹੜੀ ਨਾ ਹੋਵੇ ਇੱਕੋ ਦੁਕਾਨ 'ਚੋਂ।
ਕਿੱਥੇ ਚੱਲੇ ਬਾਈ?
ਆਪਾਂ ਆ ਗਏ ਲੁਧਿਆਣੇ ਗੁਰ ਟੋਏ ਸ਼ਾਪ ਤੇ। ਆਪਣੇ ਸ਼ੇਰ ਦਾ ਬਰਥਡੇ ਆ 26 ਤਰੀਕ ਨੂੰ। ਦੇਖਦੇ ਹਾਂ ਆਪਾਂ ਕਿਹੜਾ ਗਿਫਟ ਲੈਂਦੇ ਆ। ਆਪਾਂ ਸਾਰੇ ਕੰਬਾਈਨਾਂ ਦਾ ਸਮਾਨ ਵੀ ਲੈ ਕੇ ਜਾਣਾ ਤੇ ਬੱਚਿਆਂ ਦਾ ਵੀ ਜ਼ਰੂਰੀ ਹੈ। ਠੀਕ ਨੀ?
ਹਾਂਜੀ, ਹਾਂਜੀ।
ਆਪਾਂ ਪਹੁੰਚ ਗਏ ਹਾਂ ਲੁਧਿਆਣੇ।
ਆ ਗਏ ਸ਼ਾਪ ਦੇ ਬਾਹਰ।
ਸ਼ਾਪ ਤੇ ਦੇਖਦੇ ਹਾਂ ਕਿਹੜੀ ਕਿਹੜੀ ਆਈਟਮ ਮਿਲਦੀ ਆਪਾਂ ਨੂੰ। ਵੀਡੀਓ ਨਾਲ ਬਣੇ ਰਹੋ। ਨਾਲੇ ਸਮਾਨ ਆਪਾਂ ਸਾਰਾ ਲੈ ਲਿਆ, ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਕਿੰਨੇ ਦਾ ਆਇਆ ਵਾ, ਕੀ ਸਿਸਟਮ ਆ।
ਸਪੈਸ਼ਲ ਖੋਲੋ। ਦੂਜੀ ਫਲੋਰ ਕਹਿੰਦੇ।
ਲੋ ਜੀ, ਲਿਫਟ ਤੇ ਚੜ੍ਹ ਗਏ, ਸੈਕਿੰਡ ਫਲੋਰ ਤੇ ਚੱਲੀ ਹੈ। ਚੱਲਦੇ ਉੱਪਰ, ਗੱਡੀਆਂ ਕਾਰਾਂ ਉੱਪਰ ਸਾਰਾ ਕੁਛ।
ਲਓ ਵੀ ਮਿੱਤਰੋ, ਮੋਟਰਸਾਈਕਲ ਲੈ ਲਿਆ ਬੁਲਟ 2.5 ਲੱਖ ਦਾ। ਕਰੋ ਸ਼ੌਪ ਇੱਕ ਵਾਰੀ ਚੈੱਕ, ਗੁਰ ਟੋਏ। ਦੇਖੋ ਜੁਗਾੜਮੈਂਟ ਸਿਰੇ ਤੋਂ ਸਿਰਾ। ਗੱਡੀਆਂ, ਮੋਟਰਸਾਈਕਲ। ਆਪਣਾ ਬੱਚਾ ਛੋਟਾ ਸੀ, ਇਸ ਕਰਕੇ ਆਪਾਂ ਬੁਲਟ ਲੈ ਲਿਆ। ਕਰ ਦਿਓ ਪੈਕ ਭਾਜੀ ਇਹ। ਲਓ ਵੀ ਸੱਜਣੋ, ਆਪਣੀ ਹੋ ਗਈ ਆ ਵਾਪਸੀ। ਸ਼ਾਮ ਦੇ ਵੱਜ ਗਏ ਜੀ 5 ਤੇ ਰਾਹ 'ਚ ਆਪਣਾ ਉਗਰਾਹੀ ਵੀ ਕਰਨੀ ਸੀ ਨੂਰ ਮਹਿਲ ਤੇ ਪੇਮੈਂਟ ਲੈਣੀ ਸੀ, ਉਹ ਵੀ ਲੈ ਕੇ ਆਪਾਂ ਵਾਪਸ ਆ ਗਏ ਆ। ਤੇ ਬਾਕੀ ਸਮਾਨ ਆਪਾਂ ਨੂੰ ਬਹੁਤ ਵਧੀਆ ਮਿਲਿਆ। CNC ਦੀ ਤੁਹਾਨੂੰ ਵੀਡੀਓ ਦੇਖ ਹੀ ਗਈ ਹੋਣੀ ਆ, CNC ਦੀ ਆਪਾਂ ਗਰੀਸ ਲਈ ਆ। 18 ਕਿਲੋ ਦੀ ਪੈਕਿੰਗ ਸੀਗੀ। ਵੈਸੇ ਇਹਦਾ ਰੇਟ ਜੇ ਆਪਾਂ ਉੱਦਾਂ ਲੈਂਦੇ ਆ 400 ਰੁਪਈਏ ਕਿਲੋ ਪੈਂਦੀ ਆ, ਜੇ ਆਪਾਂ ਕਿਲੋ ਦੇ ਹਿਸਾਬ ਨਾਲ ਲੈਂਦੇ ਆ। ਤੇ ਇਹ ਆਪਾਂ ਨੂੰ ਪਈ ਆ ਜੀ 240 ਕੁ ਰੁਪਈਏ, ਲਗਭਗ 35-40 ਰੁਪਈਏ ਪਈ ਆਪਾਂ। 18 ਕਿਲੋ ਦੀ ਬਾਲਟੀ ਲਈ ਆਪਾਂ। 60,000 ਕਿਲੋਮੀਟਰ ਦੀ ਗਾਰੰਟੀ ਲਿਖੀ ਉੱਪਰ, ਬੈਰਿੰਗ ਨੂੰ ਗਰੀਸ ਕੀਤਿਆਂ ਚੱਲੂਗਾ। ਤੇ CNC ਦੀ ਵਧੀਆ ਕੁਆਲਿਟੀ ਆ, ਤੁਹਾਨੂੰ ਵੀ ਪਤਾ ਵੀ ਕੰਪਨੀ ਚੰਗੀ ਆ। ਇਹਨਾਂ ਦੀ ਆਪਣੇ ਹੀ ਮੈਨੂਫੈਕਚਰਿੰਗ ਕਰਦੇ ਆ, ਇਹਨਾਂ ਦਾ ਆਪਣਾ ਸ਼ੋਰੂਮ ਆ। ਤੇ ਬਾਕੀ ਗੱਲਬਾਤ ਆਪਾਂ ਮੋਬਿਲ ਲਿਆਂਦਾ ਆ, TR ਦੀਆਂ ਚੈਨਾਂ ਲੈ ਕੇ ਆਂਦੀਆਂ। TR ਦੀ ਚੈਨ ਜਿਹੜੀ ਆਪਾਂ ਨੂੰ ਹੈਵੀ ਡਿਊਟੀ ਮਿਲੀ ਆ 950 ਰੁਪਏ ਦੀ, 7.5 ਫੁੱਟ, ਤਿੰਨ ਚੈਨਾਂ ਲਈਆਂ ਸੀ ਆਪਾਂ। ਤੇ ਹੋਰ ਬਾਕੀ ਨਮਦੇ ਨੁਮਦੇ, ਫੈਵੀਕੋਲ ਤੇ ਹੋਰ ਨਿੱਕਾ ਮੋਟਾ ਸਮਾਨ ਪਟੇ ਪੁਟੇ ਲੈ ਕਰਕੇ, ਤੇ ਸਮਾਨ ਸਾਰਾ ਆਪਾਂ ਨੂੰ ਵਧੀਆ ਰੇਟ ਤੇ ਮਿਲ ਗਿਆ। ਅੱਗੇ ਵੀ ਚਲੋ ਆਪਾਂ ਪ੍ਰੇਮ ਦੇ ਤਾਂ ਅੱਗੇ ਵੀ ਜਾਂਦੇ ਆ ਪਹਿਲਾਂ ਵੀ। ਬਾਕੀ ਦੱਸਤਾ ਤੁਹਾਨੂੰ ਵੀ ਆਪਾਂ ਵੀਡੀਓ ਦੇ ਵਿੱਚ ਕਿੰਨਾ ਫਰਕ ਆ। ਫਰਕ ਬਾਲਟੀ ਦੇ ਉੱਪਰ ਰੇਟ ਜਿਹੜਾ ਲਿਖਿਆ ਜੀ, ਗਰੀਸ ਦੀ ਬਾਲਟੀ ਦਾ ਰੇਟ ਲਿਖਿਆ 9180 ਰੁਪਈਏ, ਤੇ ਆਪਾਂ ਨੂੰ 4600 ਦੀ ਬਾਲਟੀ ਮਿਲੀ ਸੀ ਤੇ ਵਿੱਚੋਂ ਪੱਟ ਕੇ ਆਪਾਂ ਕੂਪਨ ਵੀ ਵਾਪਸ ਕਰਤਾ, 200 ਰੁਪਏ ਦਾ ਕੂਪਨ ਨਿਕਲ ਆਇਆ। ਤੇ ਪਹਿਲਾਂ ਆਪਾਂ ਲੋਕਲ ਵੀ ਲਈ ਸੀ ਨੀਲੀ ਗਰੀਸ, ਤੁਹਾਨੂੰ ਪਤਾ ਨੀਲੀ ਗਰੀਸ ਦੀ ਕੁਆਲਿਟੀ ਪੂਰੀ ਵਧੀਆ ਹੁੰਦੀ, ਉਹ ਵੀ CNC ਦੀ ਲਈ ਸੀ ਤੇ ਉਹ ਆਪਾਂ ਨੂੰ ਮਿਲੀ ਸੀ 500 ਨੂੰ ਕਿਲੋ। ਪਰ ਉਹਨਾਂ ਕੋਲੋਂ ਉਹ ਗਰੀਸ ਜਿਹੜੀ ਸੀ ਆਪਾਂ ਨੂੰ 330 ਕੁ ਰੁਪਏ, ਆਈਡੀਆ ਉਹ ਕਹਿੰਦੇ ਸੀ ਆਪਾਂ ਨੂੰ 330 ਰੁਪਏ ਮਿਲੂਗੀ ਜੇ ਆਪਾਂ 18 ਕਿਲੋ ਲੈਂਦੇ ਆ। ਜਿੰਨੀ ਵੱਡੀ ਪੈਕਿੰਗ ਲਵਾਂਗੇ, ਉਨੀ ਆਪਾਂ ਨੂੰ ਯਾਨੀ ਲੈਸ ਮਿਲੂਗੀ। ਤੇ ਬਾਕੀ ਜਦੋਂ ਬੰਦਾ ਘਰੋਂ ਨਿਕਲਦਾ, ਜਾ ਕੇ ਪਤਾ ਲੱਗਦਾ ਵੀ ਕੀ ਰੇਟ ਮਿਲਦਾ। ਉਧਾਰ ਦੇ ਵਿੱਚ ਟੀਕਾ ਤਾਂ ਦੁੱਗਣਾ ਤਿੱਗਣਾ ਲੱਗਦਾ ਹੀ ਲੱਗਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਓਨਾ ਦਾ ਵਿਆਜ ਨਹੀਂ ਪੈਂਦਾ ਜਿੰਨਾ ਟੀਕਾ ਲੱਗ ਜਾਂਦਾ। ਬਾਕੀ ਇੱਥੇ ਆਪਣਾ ਵਲੌਗ ਇਹ ਖਤਮ ਆ। ਸਮਾਨ ਆਪਾਂ ਲੈ ਆਂਦਾ, ਸਵੇਰੇ ਆਉਣਗੇ ਆਪਣੇ ਬੰਦੇ ਤੇ ਕਰਾਂਗੇ ਰਿਪੇਅਰ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।